ਉਹਵਾ ਨੇ ਜᱹਰੀਆ ਹਰ ਹਫ਼ਤੇ ਕੋਈ ਨਾ ਕੋਈ ਆ ਰਹੀ ਹੈ ਤੱਕ ਤੱਕ ਕੇ ਆਪਣੀ ਜਾਨ ਦਿੰਦੀ ਹੈ ਜਿੰਨੇ ਮੰਨਨੇ ਕਿ ਆ ਕੇ ਕਿਸੇ ਬਾਤੀ ਅਸਥਾਨ ਜਾ ਕੇ ਸੇਵਾ ਕਰਹੀਂ ਕਿਉਂ ਨਾ ਇਆਂ ਗਾਵਾਂ ਦੀ ਇਆਂ ਓਮਾ ਤੋਂ ਅਸੀਂ ਸੇਵਾ ਕਰੀਏ ਇੱਥੇ ਇੱਕ ਮੰਦਿਰ ਦੀ ਉਸਾਰੀ ਹੋਏਗੀ ਜਿੱਦੇ ਵਿੱਚ ਕ੍ਰਿਸ਼ਨ ਜੀ ਮਹਾਰਾਜ ਦੀ ਮੂਰਤੀ ਸਥਾਪਨਾ ਹੋਏਗੀ ਉਸ ਤੋਂ ਬਾਅਦ ਫਿਰ ਇੱਥੇ ਰਹਿਸ਼ਲੀ ਮੋੜਾ ਇੰਨਾਂ ਨੂੰ ਜਿਹੜਾ ਚਾਰਾ ਨਹੀਂ ਮਿਲਦਾ ਹੈ ਨਾ ਤੇ ਗੰਵਾ ਜਿੰਨ ਪਰ ਜਿੰਨ ਪਤੀ ਸਮਾਰ ਬੀਂਦੀਆਂ ਨੇ ਹਰ ਇੱਕ ਚੀਜ਼ ਜਿਹੜੀ ਆ ਇਹ ਮੇਨਟੇਨ ਕਰਨ ਦੀ ਲੋੜ ਆ ਨਮਸਕਾਰ ਜੀ ਬੇਟੇ ਦੱਸੋ ਅੱਜ ਅਸੀਂ ਇੱਕ ਵਿਸ਼ੇਸ਼ ਸਟੋਰੀ ਕਰਨ ਵਾਸਤੇ ਨੂਰਪੁਰ ਬੇਦੀ ਦੇ ਪਿੰਡ ਸੁੱਖੀ ਮੱਜ ਦਾ ਵਿਕੇ ਪਹੁੰਚੇ ਆ ਸਭ ਨੂੰ ਪਤਾ ਹੈ ਕਿ ਗਊਸ਼ਾਲਾ ਤੇ ਚੱਲ ਰਹੀ ਆ ਲੰਬੇ ਸਮੇਂ ਤੋਂ ਪ੍ਰਸ਼ਾਸਨ ਜਿਹੜਾ ਇਸ ਵੇਲੇ ਚਲਾ ਰਿਹਾ ਪਰ ਲੇਕਿਨ ਹਾਲਾਤ ਦੇਖ ਕੇ ਲੱਗਦਾ ਸੀਗਾ ਕਿ ਜਮਾਨ ਨੂੰ ਸਿਰਫ ਚਾਰਾ ਚਾਰੇ ਦੇ ਵਿੱਚ ਕੀ ਪਾਇਆ ਜਾਂਦਾ ਚਾਰ ਪਾਇਆ ਜਾਂਦਾ ਜਦੋਂ ਬਾਬਾ ਹਰਜੀਤ ਸਿੰਘ ਜੀ ਸਾਡੇ ਨਾਲ ਸੰਪਰਕ ਦੇ ਵਿੱਚ ਆਏ ਉਹਨਾਂ ਨੇ ਇਸ ਸੇਵਾ ਕਰਨ ਦਾ ਜਿਹੜਾ ਉਪਰਾਲਾ ਜਦੋਂ ਕੀਤਾ ਤੇ ਮੈਂ ਪ੍ਰਸ਼ਾਸਨ ਦੇ ਨਾਲ ਇਹਨਾਂ ਦੇ ਜਿਹੜੀ ਸੰਸਥਾ ਦੇ ਸਾਰੀ ਮੀਟਿੰਗ ਜਿਹੜੀ ਕਰਵਾਈ ਹੈ ਕਿ ਜਿਹੜੀ ਐਕਚੁਅਲੀ ਸੇਵਾ ਤੁਸੀਂ ਕਰਨਾ ਚਾਹੁੰਦੇ ਹੋ ਉਹ ਤਾਂ ਕਰ ਸਕਦੇ ਹੋ ਪਰ ਲੇਕਿਨ ਇਹ ਦਿਨਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਪ੍ਰਸ਼ਾਸਨ ਦੇ ਜਿਹੜੇ ਤਹਿ ਦਖਾਰੀ ਜਿਹੜੇ ਰੱਖੇ ਹੋਏ ਆ ਮੰਰੇਗਾ ਦੇ ਤਹਿਤ ਕੰਮ ਕਰਦੇ ਆ ਹਰ ਵੇਲੇ ਅਸੀਂ ਆ ਕੇ ਦੇਖਦੇ ਆ ਫਿਰ ਗਵਾਂ ਦੀ ਹਾਲਤ ਬੜੀ ਖਰਾਬ ਹੈ ਪਰ ਲੇਕਿਨ ਅੱਜ ਸਾਡੇ ਅ ਨਸੂਲਪੁਰ ਜੀ ਬਾਬਾ ਜੀ ਪਹੁੰਚੇ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਇਹਨਾਂ ਦਾ ਕੀ ਭਾਵਨਾ ਹੈ ਕਿ ਗਵਾਂ ਦੇ ਪ੍ਰਤੀ ਕਿਸ ਤਰ੍ਹਾਂ ਦੇ ਸੇਵਾ ਕਰਨਾ ਚਾਹੁੰਦੇ ਆ ਤੁਸੀਂ ਪਹਿਲਾਂ ਲੰਗਰ ਲਾਇਆ ਅਯੁੱਧਿਆ ਦੇ ਵਿੱਚ ਉਹ ਵੱਡੀ ਸੇਵਾ ਨਿਭਾਈ ਹੈ ਤੇ ਹੁਣ ਤੁਹਾਡਾ ਕਿਵੇਂ ਲੱਗਿਆ ਵੀ ਤੁਸੀਂ ਗਵਾਂ ਦੀ ਸੇਵਾ ਕਰੇ ਦੇਖੋ ਸਾਡੇ ਇਲਾਕੇ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਬਹੁਤ ਵੱਡੀ ਇਹ ਗਊਸ਼ਾਲਾ ਹੈ ਜਿਹਦੀ ਇਸ ਤਰ੍ਹਾਂ ਦੀ ਜਿਹੜੀ ਇਹ ਹੈ ਕਿ ਇੱਥੇ ਗਊਆਂ ਨੇ ਜਿਹੜੀਆਂ ਹਰ ਹਫ਼ਤੇ ਕੋਈ ਨਾ ਕੋਈ ਗਾਂ ਜਿਹੜੀ ਹੈ ਕੱਟ ਕਰਕੇ ਆਪਣੀ ਜਾਨ ਦਿੰਦੀ ਹੈ ਤੇ ਮੇਰੇ ਮਨ ਨੂੰ ਆਇਆ ਕਿ ਜਿੱਥੇ ਬਾਕੀ ਅਸੀਂ ਸਟੇਟਾਂ ਜਾ ਕੇ ਸੇਵਾ ਕਰ ਰਹੇ ਹਾਂ ਕਿਉਂ ਨਾ ਇਹਨਾਂ ਗਾਵਾਂ ਦੀ ਇਹਨਾਂ ਗਊ ਮਾਤਰੀ ਦੀ ਅਸੀਂ ਸੇਵਾ ਕਰੀਏ ਤਾਂ ਜੋ ਦੁਨੀਆ ਦੇ ਵਿੱਚ ਅਸੀਂ ਇੱਕ ਵੱਖਰੀ ਮਿਸਾਲ ਪੈਦਾ ਕਰੀਏ ਤਾਂ ਜੋ ਸਿੱਖਾਂ ਦੇ ਅਤੇ ਜੋ ਸਨਾਤਨ ਭਾਈਆਂ ਦਾ ਜਿਹੜਾ ਪਿਆਰ ਆ ਹੋਰ ਗੂੜਾ ਹੋਵੇ ਜੀ ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ ਪ੍ਰਸ਼ਾਸਨ ਦੇ ਨਾਲ ਵੀ ਸੈਲ ਮੈਡ ਮੋਡੀ ਮੀਟਿੰਗ ਕੋਈ ਹੋਣੀ ਪਹਿਲਾਂ ਵੀ ਕਿ ਕਿਸ ਤਰ੍ਹਾਂ ਦੀ ਸੇਵਾ ਤੁਸੀਂ ਕਰਨਾ ਇਸ ਲੋਕ ਚਲ ਨੂੰ ਕਿਵੇਂ ਚਲਾਉਣ ਦੀ ਤੁਹਾਡੀ ਕੀ ਯੋਜਨਾ ਹੈ ਦੇਖੋ ਗਊਸ਼ਾਲਾ ਜਿਹੜਾ ਮਾਲਕ ਉਹ ਕ੍ਰਿਸ਼ਨ ਜੀ ਮਹਾਰਾਜ ਨੇ ਇੱਥੇ ਇੱਕ ਮੰਦਰ ਦੀ ਉਸਾਰੀ ਹੋਏਗੀ ਜਿਹਦੇ ਵਿੱਚ ਕ੍ਰਿਸ਼ਨ ਜੀ ਮਹਾਰਾਜ ਦੀ ਮੂਰਤੀ ਸਥਾਪਨਾ ਹੋਏਗੀ ਉਸ ਤੋਂ ਬਾਅਦ ਫਿਰ ਇੱਥੇ ਰਹਿਸ਼ ਦੀ ਲੋੜ ਆ ਉਸ ਤੋਂ ਬਿਨਾ ਇੱਥੇ ਜਿਹੜੇ ਸ਼ੈੱਡ ਨੇ ਜਿਹੜੇ ਹੋਰ ਨਵੇਂ ਸ਼ੈੱਡਾਂ ਦੀ ਲੋੜ ਆ ਤਾਂ ਜੋ ਸ਼ੈੱਡਾਂ ਦੀ ਕੀ ਹੈ ਕਿ ਏਜ ਦੇ ਅਕੋਰਡਿੰਗ ਇਹ ਜਿਹੜੇ ਸਾਡੀ ਗਊ ਮਾਤਾ ਨੂੰ ਰੱਖਿਆ ਜਾਵੇ ਕਿ 4 ਸਾਲ ਤੱਕ ਇਹ ਰੱਖਣੇ ਨੇ 10 ਸਾਲ ਤੱਕ ਇਹ ਰੱਖਣੇ 2 ਸਾਲ ਦੇ ਬਛਰੇ ਅਲੱਗ ਰੱਖਣੇ ਨੇ ਫਿਰ ਇਹਨਾਂ ਨੂੰ ਖਾਣ ਪੀਣ ਦੀ ਵੱਡੀ ਸਮੱਸਿਆ ਕਿਉਂਕਿ ਡੇਲੀ ਪ੍ਰਤੀ ਅਸੀਂ ਜਿੰਨੀ ਵਾਰ ਵੀ ਆਏ ਇੱਥੇ ਸਿਰਫ ਹੀਟਾਂ ਸਫਾਈ ਮਾਣੀ ਮੋਟੀ ਅਸੀਂ ਦੇਖ ਰਹੇ ਹਾਂ ਇਸ ਤੋਂ ਬਿਨਾ ਇਹਨਾਂ ਨੂੰ ਜਿਹੜਾ ਚਾਰਾ ਨਹੀਂ ਮਿਲਦਾ ਹੈ ਇਹਾਰੇ ਦੀ ਵੱਡੀ ਸਮੱਸਿਆ ਡੇਲੀ ਇੱਕ ਅਚਾਰ ਦੇ ਨਿਰਭਰ ਹੋ ਕੇ ਇਹ ਗਊਆਂ ਦਿਨ ਪਰ ਦਿਨ ਬ੍ਰਤੀ ਬਿਮਾਰ ਹੁੰਦੀਆਂ ਨੇ ਤੇ ਇੱਥੇ 350 ਗਊਆਂ ਨੇ ਇੱਕ ਬੜੀ ਇਹਦੇ ਵਿੱਚ ਮੈਨੂੰ ਆਪ ਬੜਾ ਮੈਂ ਸ਼ੌਕ ਹੋਇਆ ਕਿ 350 ਗਾਂ ਦੇ ਵਿੱਚ ਸਿਰਫ 8-10 ਹੀ ਦੁੱਧ ਦੇਣ ਵਾਲੀਆਂ ਨੇ ਤੇ ਬਾਕੀ ਗਊਆਂ ਕਿੱਥੇ ਨੇ ਕਿਉਂ ਨਹੀਂ ਜਦੋਂ ਅਸੀਂ ਕਿਸੇ ਵੀ ਗਊਸ਼ਾਲਾ ਚ ਜਾਂਦੇ ਹਾਂ ਕਿਸੇ ਘਰ ਜਾਂਦੇ ਹਾਂ ਤਾਂ ਘਰ ਤੋਂ ਘੱਟ ਜ਼ਿਆਦਾ ਤਾਂ 40% ਪਸ਼ੂ ਨੇ ਜਿਹੜੇ ਜਾਂ ਗਾਵਾਂ ਨੇ ਜਿਹੜੀਆਂ ਉਹ ਦੁੱਧ ਵਾਲੀਆਂ ਸਾਨੂੰ ਮਿਲਦੀਆਂ ਨੇ ਇਸ ਗਊ ਮਾਤਾ ਦੀ ਜਿਹੜੀ ਕਿਤੇ ਨਾ ਕਿਤੇ ਸਾਨੂੰ ਉਹਦੇ ਬਾਰੇ ਵੀ ਸਾਨੂੰ ਜਿਹੜੀ ਆ ਟੈਨਸ਼ਨ ਦਾ ਇੱਕ ਵਿਸ਼ਾ ਬਣਦਾ ਜਾ ਰਿਹਾ ਕਿ ਗਊ ਮਾਤਾ ਜਿਹੜੀਆਂ ਦੁੱਧ ਵਾਲੀਆਂ ਜਾਂ ਦੁੱਧ ਦੇ ਹੀ ਨਹੀਂ ਰਹੀਆਂ ਜਾਂ ਨਵੇਂ ਦੁੱਧ ਨਹੀਂ ਹੋ ਰਹੀਆਂ ਤੇ ਦੇ ਹਾਇ ਨੇ ਉਹ ਕਿਵੇਂ ਕਿੱਥੇ ਜਾ ਰਹੀਆਂ ਤੇ ਜੀਵਾਂ ਵਾਲੀਆਂ ਜਿਹੜੀਆਂ ਹੈ ਉਹ ਕਿੱਥੇ ਜਾ ਰਹੀਆਂ ਹਾਂਜੀ ਇਹ ਬਹੁਤ ਮੰਨ ਲਓ ਇੱਕ ਹੋਆ ਕਿ ਬਹੁਤ ਵੱਡਾ ਇਥੇ ਜੇ ਅਸੀਂ ਇਹਨੂੰ ਨਹੀਂ ਦੇਖਾਂ ਕਿ ਆਉਣ ਨਾਲ ਸਮਝਿਆ ਇੱਕ ਵਿਵਾਦ ਵੀ ਬਣ ਸਕਦਾ ਕਿਉਂਕਿ ਪੂਰੀ ਦੁਨੀਆ ਅੱਜ ਗਊ ਮਾਤਾ ਦਾ ਸਤਿਕਾਰ ਕਰਦੀ ਆ ਸਾਰਾ ਬਿਸ਼ਵ ਪਰ ਗਊ ਦੇ ਇੱਕ ਇੱਕ ਚੀਜ਼ ਨੂੰ ਇਵਨ ਕਿ ਅਸੀਂ ਗੋਬਰ ਤੋਂ ਲੈ ਕੇ ਹਰ ਇੱਕ ਚੀਜ਼ ਦਾ ਲੋਕ ਸਤਿਕਾਰ ਕਰਦੀ ਆ ਪਰ ਇੱਥੇ ਜਦੋਂ ਦੇਖਦੇ ਆ ਤਾਂ ਗਊ ਮਾਤਾ ਦਾ ਸਤਿਕਾਰ ਨਹੀਂ ਨਮੋਦਾ ਉਹਨਾਂ ਦੀ ਹਰ ਇੱਕ ਮਿੰਟ ਜਿਹੜੀ ਉਹ ਜਾਂ ਅਰਥ ਤੱਕ ਕੇ ਨਿਕਲਦੀ ਆ ਸਤ ਉਹ ਦੇਖ ਨਹੀਂ ਹੁੰਦੀ ਉਹਨੂੰ ਦੇਖਦੇ ਆਸੀਂ ਇਹ ਸੇਵਾ ਕਰਨੀ ਚਾਹ ਹਰਜੀਤ ਸਿੰਘ ਜੀ ਤੁਸੀਂ ਆਪਾਂ ਪਿੱਛੇ ਜਾਈਏ 20 ਸਾਲ ਪਿੱਛੇ ਜਾਈਏ ਜੀ ਤਾਂ ਹਰ ਘਰ ਦੇ ਵਿੱਚ ਗਊਆਂ ਹੁੰਦੀਆਂ ਸੀ ਜੀ ਹਰ ਕਊ ਦੇ ਵਿੱਚ ਇਹ ਕਦੇ ਗਊਆਂ ਛੱਡਿਆ ਨਹੀਂ ਜਾਂਦਾ ਸੀਗਾ ਤੇ ਲੇਕਿਨ ਉਸ ਸ਼ੁਖ ਸ਼ਾਂਤੀ ਸੀ ਜਿਹੜੇ ਉਹਨਾਂ ਘਰਾਂ ਦੇ ਵਿੱਚ ਸ਼ੁਖ ਸ਼ਾਂਤੀ ਸੀ ਜੀ ਸਾਰਾ ਕੁਝ ਹੁੰਦਾ ਸੀ ਦੇਖੋ ਅੱਜ ਮੇਰੇ ਨਾਲ ਮੇਰੇ ਆਪਣੇ ਭਰਾ ਕਹਿ ਲੋ ਜਾਂ ਮੇਰੇ ਤੁਸੀਂ ਮੁੱਤਰ ਕਹਿ ਦਿਓ ਸ਼ੋਗ ਗੁੱਤਾ ਜੀ ਮਰੰਡੇ ਤੋਂ ਵਿਸ਼ੇਸ਼ ਤੌਰ ਤੇ ਆਏ ਨੇ ਪਿਛਲੇ ਲਗਭਗ 20-25 ਸਾਲ ਤੋਂ ਮਰੰਡੇ ਦੇ ਵਿੱਚ ਗਊਸ਼ਾਲਾ ਚੱਲਦੀ ਆ ਰਹੀ ਆ ਜਿੱਥੇ 150 ਗਾਂ ਦੇ ਵਿੱਚੋਂ 50 ਤਾਂ ਦੁੱਧ ਵਾਲੀਆਂ ਨੇ ਤੇ ਬੜੀ ਵਧੀਆ ਬਵਸਤਾ ਚੱਲਦੀ ਆ ਉਦੇ 16 ਵਰਕਰ ਨੇ ਜਿਹੜੇ ਕੰਮ ਕਰਦੇ ਨੇ ਖੇਰ ਵੀ ਜਿਹੜੀ ਸਾਨੂੰ ਕਿਤਨਾ ਕਿਤੇ ਪੈਸੇ ਦੀ ਵੀ ਸਰਕਾਰ ਵੱਲੋਂ ਕਹਿੰਦੇ ਕੋਈ ਕਮੀ ਨਹੀਂ ਆਉਂਦੀ ਫੇ ਗਉਆਂ ਦੀ ਇਹ ਤਰਸਦੇ ਹੀ ਜਿਹੜੀ ਕਿਉਂ ਨਜ਼ਰ ਆ ਰਹੀ ਆ ਇਹਨਾਂ ਦੀ ਸੇਤ ਨੂੰ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਤੁਸੀਂ ਖੋਲ੍ਹ ਲੀਆਂ ਚੈੱਕ ਕਰ ਸਕਦੇ ਹੋ ਸੋ ਪਾਣੀ ਦੀ ਜੋ ਤੁਸੀਂ ਪ੍ਰੋਪਰ ਦੇਖੋ ਹਰ ਇੱਕ ਚੀਜ਼ ਜਿਹੜੀ ਆ ਇੱਥੇ ਮੇਨਟੇਨ ਕਰਨ ਦੀ ਲੋੜ ਆ ਇਹਦੀ ਪ੍ਰੋਪਰ ਸੇਵਾ ਜਿਹੜੀ ਆ ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਅਗਰ ਇੰਟਰਫੀਰੈਂਸ ਨਹੀਂ ਰਹਿੰਦਾ ਤਾਂ ਆਪਾਂ ਇਹ ਸੇਵਾ ਤਨਦੇਹੀ ਦੇ ਨਾਲ ਇਮਾਨਦਾਰੀ ਨਾਲ ਸਰਕਾਰ ਪ੍ਰਸ਼ਾਸਨ ਨੂੰ ਤੁਸੀਂ ਕੀ ਕਹੋਗੇ ਵੀ ਮੇਰਾ ਤਾਂ ਇਹ ਹੈ ਕਿ ਸੇਵਾ ਜਿਹੜੀ ਆ ਗਊ ਸੰਦਾ ਦੀ ਸੇਵਾ ਗੌਦੀ ਹੈ ਗਿਆ ਗੌਦੀ ਮਾਤਾ ਉਹ ਮਾਤਾ ਦੀ ਜਿਹੜੀ ਸੇਵਾ ਇੱਕ ਬਹੁਤ ਵੱਡੀ ਸੇਵਾ ਹੈ ਅਗਰ ਸਾਨੂੰ ਉਹ ਸੇਵਾ ਮਿਲਦੀ ਹੈ ਅਸੀਂ ਕੋਸ਼ਿਸ਼ ਕਰਾਂਗੇ ਕਿ ਵਕ ਵਕ ਸਟੇਟਾਂ ਦੇ ਉਹਦੇ ਸਾਧੂ ਆਉਣ ਸੰਗਤਾਂ ਆਉਣ ਸੰਗਤਾਂ ਸ਼ਰਦਾ ਨਾਲ ਆਉਣ ਉਹਨਾਂ ਦੀਆਂ ਮਨੁਕਾਮਨਾ ਪੂਰੀਆਂ ਹੋਣ ਉਹਦੇ ਕਥਾ ਕੀਰਤਨ ਚੱਲਿਆ ਕਰੇ ਰੌਣਕਾਂ ਲੱਗਣ ਇੱਕ ਗੌ ਧਾਮ ਬਣ ਕੇ ਇਹ ਉੱਭਰ ਕੇ ਸਾਹਮਣੇ ਆਵੇ ਨਹੀਂ ਜੇ ਕਿਸੇ ਨੂੰ ਗੌ ਦੀ ਸੇਵਾ ਕਰਨੀ ਆ ਉਹ ਤਾਂ ਉਹਦੇ ਘਰ ਦੇ ਨੇੜੇ ਵੀ ਕਰ ਸਕਦਾ ਆਪਣੇ ਸ਼ਹਿਰ ਵਿੱਚ ਵੀ ਬੰਦਾ ਕਰ ਸਕਦਾ ਅਸੀਂ ਜੇ ਜਿਹੜਾ ਆਉਣ ਦਾ ਕੋਈ ਰੀਜ਼ਨ ਕ੍ਰੀਏਟ ਕਰਨਾ ਉਹ ਮਿਹਨਤ ਕੰਮ ਦੀ ਲੋੜ ਆ ਕੰਮ ਦਾ ਸਾਲਾਂ ਦੇ ਵਿੱਚ ਜਿਹੜਾ ਇਸ ਏਰੀਆ ਨਹੀਂ ਪੂਰੇ ਵਿਸ਼ਵ 'ਚ ਪਤਾ ਚੱਲੇ ਕਿ ਇੱਥੇ ਗਊਸ਼ਾਲਾ ਚੱਲਦੀ ਜਾ ਰਹੀ ਹੈ ਜੀ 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 ਸਰ ਤੁਸੀਂ ਵੀ ਆਓ ਜਿਹੜਾ ਕਿਉਂਕਿ ਤੁਸੀਂ ਗਊਸ਼ਾਲਾ ਚਲਾ ਰਹੇ ਹੋ ਕਾਫੀ ਲੰਬੇ ਸਮੇਂ ਤੋਂ ਤੇ ਮੈਨੂੰ ਮੈਂ ਚਾਹੁੰਦਾ ਕਿ ਇੰਟਰਵਿਊ ਹੈ ਤੁਹਾਡਾ ਨਾਮ ਕੀ ਹੈ ਤੁਹਾਡਾ ਜੀ ਮੇਰਾ ਨਾਮ ਅਸ਼ੋਕ ਗੁਪਤਾ ਜੀ ਗੁਪਤਾ ਜੀ ਕਿੰਨੀ ਕੀ ਡੇਰ ਤੋਂ ਤੁਸੀਂ ਗਊਸ਼ਾਲਾ ਚਲਾ ਰਹੇ ਹੋ ਅਸੀਂ ਮੁੰਡਿੰਡ ਵਿੱਚ 2400 ਗਊਸ਼ਾਲਾ ਚਲਾ ਰਹੇ ਹਾਂ ਜੀ ਤੇ ਸਾਡੇ ਕੋਲ 150 ਤੋਂ ਉੱਪਰ ਗਾਇ ਜੀ ਪੂਰਾ ਤਜਰਬਾ ਤੁਹਾਨੂੰ ਗਊ ਨਹੀਂ ਤਜਰਬਾ ਤਾਂ ਠੀਕ ਹੈ ਬਸ ਸੇਵਾ ਪੂਰੀ ਕਰਨੀ ਜੀ ਜਿੰਨੀ ਹੋ ਸਕਦੀ ਸੱਤੇ ਬਹੁਤ ਬੱਛਾ ਹੋ ਗਏ ਇਹ 600 ਗਵਾਂ ਦੇ ਸੇਵਾ ਨਹੀਂ 150 ਗਵਾਂ ਦੇ ਅੱਛਾ 150 ਗਵਾਂ ਹੈ ਤੇ 150 ਗਵਾਂ ਦੇ ਵਿੱਚੋਂ ਕਿੰਨਿਆ ਗਵਾਂ ਜਿਹੜੇ ਦੁੱਧ ਦਿੰਦੀਆਂ ਤੇ ਕਿਸ ਤਰ੍ਹਾਂ ਦੀ ਸਾਡੇ ਕੋਲ 30 35 ਗਾਂ ਦੁੱਧ ਦੇ ਰਹੀਆਂ ਜੀ ਤੇ ਬੜੀ ਅੱਛੀ ਕੰਡੀਸ਼ਨ ਚ ਗਾਂ ਹੈ ਸਾਡੇ ਕੋਲ ਜੀ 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 ਤੇ ਸਾਡੀ ਜਿਹੜੀ ਸਾਡੇ ਸੇਵਾਦਾਰਾ ਉਹ ਵੀ ਬੜੇ ਤਨਪੰਤ ਤਨਮਨ ਨਾਲ ਸੇਵਾ ਕਰਦੇ ਜੀ ਜਿਹੜੇ ਸੀ ਵਰਕਰ ਵੀ ਰੱਖੇ ਹੋਏ ਆ ਉਹ ਵੀ ਬੜੇ ਰਿਗਨਲ ਸੇਵਾ ਕਰਦੇ ਗਏ ਆ ਅੱਛਾ ਕਿੰਨੇ ਕੇ ਵਰਕਰ ਆ ਜਿਹੜੇ ਤੁਹਾਡੇ ਉੱਤੇ 600 ਗਊਆਂ ਨੂੰ ਸੰਭਾਲ ਰਹੇ ਜਾਂਦੇ ਕਿ ਉਹ 300 ਗਊ 600 150 600 ਹੈ ਜੀ ਸਿਰਫ ਚਾਰ ਵਰਕਰ ਨੇ ਇਸਾਈਡ ਆਪਨ ਚਾਰ ਵਰਕਰ ਬਾਕੀ ਸਾਡੀ ਮੈਨੇਜਮੈਂਟ ਸੰਭਾਲਦੀ ਜਾਂਦਾ ਅੱਛਾ ਦੂਜੀ ਗੱਲ ਤੁਸੀਂ ਬਾਬਾ ਜੀ ਨੇ ਅਪਰਾਲਾ ਕੀਤਾ ਇਸ ਗਊਸ਼ਾਲਾ ਨੂੰ ਹੈਂਡਓਵਰ ਕਰਨ ਦਾ ਆਪਣੇ ਅੰਦਰ ਅੰਡਰਲੈਂਡ ਦਾ ਤੁਸੀਂ ਇਸ ਦੇ ਵਿੱਚ ਕਿਵੇਂ ਦੇਖਦੇ ਕਿਵੇਂ ਚੱਲੇਗੀ ਤੁਸੀਂ ਕਰੇਗੇ ਮਦਦ ਕਰੂਗੇ ਸਾਰੇ ਸਾਡੀ ਬਿਲਕੁਲ ਤਨਮਨ ਨਾਲ ਮਦਦ ਕਰਾਂਗੇ ਜੀ ਜਿੰਨੀ ਵੀ ਵਰਤਵਾਰ ਸੱਤ ਹੋ ਸਕਦੀ ਹੈ ਉਹ ਕਹ ਐਕਸਪੀਰੀਅੰਸ ਤਜਰਬੇ ਵਾਲਾ ਬੰਦਾ ਹੀ ਇਹ ਕੰਮ ਕਰ ਸਕਦਾ ਮੇਰੀ ਬਿਲਕੁਲ ਕਰਨਗੇ ਜੀ ਬਿਲਕੁਲ ਕਰਨਗੇ ਜੀ ਜੀ ਪਰ ਕਿਸ ਤਰ੍ਹਾਂ ਹੋਣਾ ਚਾਹੀਦਾ ਪ੍ਰਸ਼ਾਸਨ ਅੰਦਰ ਨਾਲ ਕੀ ਗੱਲ ਹੋਣੀ ਚਾਹੀਦੀ ਹੈ ਇਹ ਤਾਂ ਪ੍ਰਸ਼ਾਸਨ ਨੂੰ ਆਪ ਹੀ ਚਾਹੀਦਾ ਜੀ ਹੈਂਡਓਵਰ ਕਰ ਦੋ ਮੈਂ ਉਹਨਾਂ ਦੇ ਬਸ ਦਾ ਦਰੋਗ ਹੈ ਨਹੀਂ ਆਪ ਹੀ ਹੈਂਡਓਵਰ ਕਰ ਦੋ ਜੀ ਬਿਲਕੁਲ ਜੀ ਤੁਸੀਂ ਤਜਰਬੇਕਾਰ ਹੋ ਗਊਸ਼ਾਲਾ ਚਲਾ ਰਹੇ ਹੋ ਤੇ ਬਾਬਾ ਜੀ ਦਾ ਤੁਸੀਂ ਸਹਿਯੋਗ ਦੇਣਗੇ ਨਾਲ ਦੀ ਨਾਲ ਲੈਂਦੇ ਰਹਿਣਗੇ ਨਾ ਬਿਲਕੁਲ ਜੀ ਬਿਲਕੁਲ ਬਿਲਕੁਲ ਸਹਿਯੋਗ ਦੇਣਗੇ ਜੀ ਜੀ ਬਹੁਤ ਚੜ ਕੇ ਸਹਿਯੋਗ ਦੇਣਗੇ ਐਸੀ ਕੋਈ ਗੱਲ ਨਹੀਂ ਬਿਲਕੁਲ ਜੀ ਪ੍ਰਸ਼ਾਸਨ ਤੋਂ ਆਪਾਂ ਹੁਣ ਗੱਲ ਕਰਾਂਗੇ ਪ੍ਰਸ਼ਾਸਨ ਨੂੰ ਕਹਨ ਕਹਿਣਾ ਚਾਹੁੰਦਾ ਮੈਂ ਇਸੇ ਆਪਣੀ ਵੀਡੀਓ ਖਬਰ ਦੇ ਰਾਹੀਂ ਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਅੱਜ ਬਾਬਾ ਜੀ ਜਿਹੜੇ ਸਾਡੇ ਅੱਚੇ ਪਹੁੰਚੇ ਆ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜਾ ਸਾਰਾ ਸਿਸਟਮ ਹੈ ਬਹੁਤ ਖਰਾਬ ਹੈ ਇਹਨੂੰ ਸਿਸਟਮ ਨੂੰ ਸੈੱਟ ਕਰਨ ਵਾਸਤੇ ਸਮਾਂ ਵੀ ਲੱਗੇਗਾ ਤੇ ਪੈਸਾ ਵੀ ਲੱਗੇਗਾ ਪਰ ਲੇਕਿਨ ਇਹ ਚਾਹੁੰਦੇ ਵੀ ਖੁੱਲੇ ਦੇ ਲੈਣਾ ਸੀ ਉਹ ਕਰਾਂਗੇ ਕਿਸੇ ਤਰ੍ਹਾਂ ਦੀ ਕੋਈ ਇੰਟਰਫੀਅਰੈਂਸ ਨਾ ਹੋਣੀ ਚਾਹੀਦੀ ਹੈ ਤਾਂ ਹੀ ਇਹ ਜਿਹੜਾ ਸਿਸਟਮ ਚੱਲੇਗਾ ਨਹੀਂ ਤਾਂ ਕੋਈ ਲੋੜ ਨਹੀਂ ਹੈ ਕਰਨ ਦੀ ਧੰਨਵਾਦ